2 ਨੰਬਰ। ਬਸ ਡਾਊਨ ਕਰ।
ਮੈਂ ਹਾਂ ਬਲਜੀਤ ਸਿੰਘ ਕਾਜਲੀ, ਤੁਸੀਂ ਦੇਖ ਰਹੇ ਹੋ UPI News. ਅੱਜ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਸਕਾਈ ਲਿਫਟ ਮਸ਼ੀਨ, ਜੋ ਕਿ ਵਾਈਟ ਪਲੇਗਾਰਡ ਟੈਕਨੋਲੋਜੀ ਵੱਲੋਂ, ਪਲੇਗਾਰਡ ਪ੍ਰਾਈਵੇਟ ਲਿਮਟਿਡ ਟੈਕਨੋਲੋਜੀ ਵੱਲੋਂ ਗਿਫਟ ਕੀਤੀ ਗਈ ਹੈ। ਸੋ ਇੱਥੇ ਮੌਜੂਦ ਕਪੂਰਥਲਾ ਦੇ ਵਿੱਚ ਮੈਨੇਜਰ ਜਸਵੀਰ ਸਿੰਘ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਸ ਬਾਰੇ ਕੀ ਕਹਿਣਾ ਚਾਹੁੰਦੇ ਆ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹੂੰਗਾ ਕੋਈ ਮਸ਼ੀਨ ਦਿਖਾਉਣ ਵੀ ਇਹ ਸਕਾਈ ਲਿਫਟ ਮਸ਼ੀਨ ਕਿਸ ਤਰ੍ਹਾਂ ਦੀ ਹੈ। ਹੁਣ ਤੁਸੀਂ ਦੇਖ ਸਕਦੇ ਹੋ ਪੌੜੀ ਦਾ ਕੰਮ ਹੋਇਆ ਖਤਮ। ਪਹਿਲਾਂ ਇਹ ਪੌੜੀ ਲਗਾ ਕੇ ਸਟਰੀਟਾਂ ਠੀਕ ਕੀਤੀਆਂ ਜਾਂਦੀਆਂ ਸਨ, ਪਰ ਹੁਣ ਪੌੜੀ ਤੋਂ ਬਗੈਰ ਇਹ ਮਸ਼ੀਨ ਲਗਾ ਕੇ, ਜੋ ਸਕਾਈ ਲਿਫਟ ਮਸ਼ੀਨ ਹੈ, ਇਹ ਲਗਾ ਕੇ ਹੀ ਸਟਰੀਟ ਲਾਈਟ ਠੀਕ ਕੀਤੀਆਂ ਜਾਣਗੀਆਂ। ਸੋ ਸਕਾਈ ਲਿਫਟ ਮਸ਼ੀਨ ਜੋ ਤੁਹਾਡੇ ਸ਼ਹਿਰ ਕਪੂਰਥਲੇ ਵਿੱਚ ਆ ਗਈ ਹੈ, ਇਹ ਹੁਣ ਪੌੜੀ ਦਾ ਕੰਮ ਹੋਇਆ ਖਤਮ। ਮਿਊਨਿਸਪਲ ਕਾਰਪੋਰੇਸ਼ਨ ਦੇ ਅਧੀਨ ਆਉਂਦੀਆਂ ਸਾਰੀਆਂ ਸਟਰੀਟ ਲਾਈਟਾਂ ਇਸ ਸਕਾਈ ਲਾਈਟ ਮਸ਼ੀਨ ਰਾਹੀਂ ਠੀਕ ਹੋਣਗੀਆਂ। ਇਹ ਸਕਾਈ ਲਾਈਟ ਮਸ਼ੀਨ ਦੀ ਉਚਾਈ ਘੱਟੋ ਘੱਟ 20 ਤੋਂ 21 ਫੁੱਟ ਇਹ ਉੱਚੀ ਜਾ ਸਕਦੀ ਹੈ। ਸੋ ਆਪਾਂ ਇੱਥੇ ਮੌਜੂਦ ਮੈਨੇਜਰ ਸਾਹਿਬ ਜਸਵੀਰ ਸਿੰਘ ਜੱਸੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਉਹ ਕੀ ਕਹਿਣਾ ਚਾਹੁੰਦੇ ਆ। ਸੋ ਮੌਜੂਦ ਨੇ ਸਾਡੇ ਨਾਲ ਮੈਨੇਜਰ ਜਸਵੀਰ ਸਿੰਘ ਜੀ, ਤੋਂ ਸੁਪਰਵਾਈਜ਼ਰ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਕਹਿਣਾ ਚਾਹੁੰਦੇ ਨੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ UPI News ਚੈਨਲ ਵਿੱਚ। ਸੋ ਸਕਾਈ ਲਿਫਟ ਮਸ਼ੀਨ ਹੈਗੀ, ਇਹਦੇ ਬਾਰੇ ਦੱਸੋ ਕੀ ਜਾਣਨਾ ਪਊ ਵੀ ਕੀ ਚੀਜ਼ ਹੈ, ਕਿਸ ਤਰ੍ਹਾਂ ਕੰਮ ਕਰਦੀ ਹੈ।
ਸਕਾਈ ਲਿਫਟ ਲਈ ਆਪਾਂ ਸਟਰੀਟ ਲਾਈਟਾਂ ਜੋ ਹਾਈਟ ਤੇ ਹੁੰਦੀਆਂ ਲਾਈਟਾਂ ਹੁੰਦੀਆਂ, ਹਾਈਟ ਤੇ ਲਾਈਟਾਂ ਹੁੰਦੀਆਂ ਨਾ, ਤੇ ਉਹਨਾਂ ਵਾਸਤੇ ਆਪਾਂ ਲਈ ਹੈਗੀ, ਜਿੱਦਾਂ ਬਹੁਤ ਉੱਚੀ ਲਾਈਟ ਹੁੰਦੀ ਆ।
ਕਿੰਨੀ ਹਾਈਟ ਹੁੰਦੀ ਹੈ ਇਹਦੀ?
ਇਹਦੀ 9 ਮੀਟਰ ਹਾਈਟ ਹੈ, 9 ਮੀਟਰ ਤੱਕ ਤੇ ਮਤਲਬ ਕਿ ਆਪਾਂ ਆਰਾਮ ਨਾਲ ਚੜ੍ਹ ਕੇ ਉੱਪਰ ਤੇ ਰਿਪੇਅਰ ਕਰ ਸਕਦੇ ਹਾਂ।
ਕਿੰਨਾ ਕੁ ਏਰੀਆ ਤੁਸੀਂ ਕਵਰ ਕਰ ਸਕਦੇ ਇਹਦੇ ਨਾਲ?
ਏਰੀਆ ਤਾਂ ਜਿੱਦਾਂ ਮੰਨ ਲਓ ਕਿ 2 ਤੋਂ 10-12 ਫੁੱਟ ਦੇ ਤੇ ਕਵਰ ਹੋਣਾ ਹੈ ਫਿਲਹਾਲ, ਜਿੱਥੇ ਖੜੀ ਕਰਨੀ ਹੈ, ਸਟਾਪ ਕਰਨੀ ਹੈ।
ਟੋਟਲ ਕਪੂਰਥਲਾ ਕਿੰਨਾ ਏਰੀਆ ਹੈ ਆਪਣਾ?
ਟੋਟਲ ਕਪੂਰਥਲਾ ਆਪਣਾ ਪੂਰੀ ਪੂਰੀ ਸਿਟੀ ਆ ਜਾਂਦੀ ਇਸ ਵਿੱਚ।
ਜਿੰਨਾ ਵੀ ਨਗਰ ਕੌਂਸਲ ਦੇ ਅਧੀਨ ਆਉਂਦਾ।
50 ਵਾਰਡ ਹੈਗੇ ਆ।
ਕਿਆ ਬਾਤ।
50 ਵਾਰਡ ਟੋਟਲ ਆਪਣੇ ਕੋਲ ਜੀ।
ਸੋ ਤੁਸੀਂ ਇਸ ਬਾਰੇ ਕਹਿਣਾ ਚਾਹੋਗੇ ਕੁਝ?
ਉਹ ਗੌਰਵ ਜੀ ਨੂੰ।
ਗੌਰਵ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਹਾਂਜੀ ਸਰ, ਸਾਡਾ ਤਾਂ ਬਹੁਤ ਬਹੁਤ ਧੰਨਵਾਦ ਸਾਡੇ MD ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਸਕਾਈ ਲਿਫਟ ਲਿਆ ਕੇ ਦਿੱਤੀ ਤੇ ਜਿਹੜਾ ਸਾਡਾ ਕੰਮ ਬਹੁਤ ਔਖਾ ਸੀ ਪੁਰਾਣੀ ਪੌੜੀ ਨਾਲ, ਤੇ ਜਿਹੜਾ ਹੁਣ ਜਿਹੜਾ ਇਸ ਨਾਲ ਕੰਮ ਸਾਡਾ ਕਰਨਾ ਬਹੁਤ ਸੌਖਾ ਹੋ ਗਿਆ ਹੁਣ, ਤੇ ਜਿਹੜਾ ਟਾਈਮ ਆ ਉਹ ਟਾਈਮ ਵੀ ਸਾਡਾ ਕਵਰ ਹੋ ਗਿਆ।
ਠੀਕ ਹੈ।
ਹਾਂਜੀ।
ਤੇ ਨਾਮ ਦੱਸੋਗੇ ਆਪਣੀ ਕੰਪਨੀ, ਕਿਹੜੀ ਕੰਪਨੀ ਮਸ਼ੀਨ ਦਿੱਤੀ?
ਇਹ ਵਾਈਟ ਪਲੇਕਾਰਡ ਟੈਕਨੋਲੋਜੀ, ਚੰਦਨ ਤਿਵਾਰੀ ਵੱਲੋਂ, MD ਸਾਹਿਬ ਸਾਡੇ।
ਇਹ ਸਰ ਸਕਾਈ ਲਿਫਟ ਜਿਹੜੀ ਹੈਗੀ ਹੈ, ਜਿਹੜੀ ਸਟਰੀਟ ਲਾਈਟਾਂ ਦੀ ਹਾਈਟ ਹੁੰਦੀ ਹੈ ਨਾ, ਉਹਨੂੰ ਲਾਈਟਾਂ ਨੂੰ ਠੀਕ ਕਰਨ ਵਾਸਤੇ ਇਹਨੂੰ ਵਰਤਿਆ ਜਾਂਦਾ ਹੈ ਜੀ। ਠੀਕ ਹੈ ਜੀ, ਇਹ 9 ਮੀਟਰ ਖੁੱਲ੍ਹਦੀ ਹੈ ਜੀ ਉੱਪਰ। ਇਹਦੇ ਵਿੱਚ ਆਰਾਮ ਨਾਲ ਬੰਦਾ ਬੈਠ ਕੇ, ਖੜ੍ਹਾ ਹੋ ਕੇ ਆਰਾਮ ਨਾਲ ਕੰਮ ਕਰ ਸਕਦਾ ਆ। ਇਹ 365 ਡਿਗਰੀ ਤੇ ਘੁੰਮਦੀ ਹੈ ਜੀ। ਠੀਕ ਹੈ ਜੀ, ਇਸ ਕਰਕੇ ਜਿਹੜਾ ਕੰਮ ਅੱਗੇ 1 ਘੰਟੇ 'ਚ ਹੁੰਦਾ ਸੀ, 2 ਘੰਟਿਆਂ 'ਚ ਹੁੰਦਾ ਸੀ, ਉਹ ਹੁਣ ਜਲਦੀ ਹੋ ਜਾਇਆ ਕਰੂਗਾ। ਮੇਨਟੇਨੈਂਸ, ਸ਼ਹਿਰ ਦੇ ਵਿੱਚ ਜਿੰਨੀ ਵੀ ਲਾਈਟਾਂ ਦੀ ਮੇਨਟੇਨੈਂਸ ਆ, ਉਹਦੇ ਵਿੱਚ ਤੇਜ਼ੀ ਆਏਗੀ। ਠੀਕ ਹੈ ਜੀ, ਪਬਲਿਕ ਨੂੰ ਬਹੁਤ ਸੁਵਿਧਾ ਮਿਲੇਗੀ ਜੀ।
ਸੋ ਇਸ ਤਰ੍ਹਾਂ ਸੁਪਰਵਾਈਜ਼ਰ ਔਰ ਮੈਨੇਜਰ ਸਾਹਿਬ, ਇਹਨਾਂ ਨੇ ਬਹੁਤ ਸਾਫ਼ ਦੱਸਿਆ ਕਿ ਜੋ ਮਸ਼ੀਨ ਹੈ play guard technology private limited ਉਹਨਾਂ ਵੱਲੋਂ ਦਿੱਤੀ ਗਈ ਹੈ। ਇਹਨਾਂ ਨੂੰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਸਾਡਾ ਚੈਨਲ ਰਾਹੀਂ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਮੌਜੂਦ ਸਾਰੇ ਉਹਨਾਂ ਦੇ ਵਰਕਰ ਔਰ ਆਪ ਪੂਰੀ ਟੀਮ ਉਹਨਾਂ ਦੀ ਇੱਥੇ ਸ਼ਾਮਲ ਆ। ਬੜੀ ਖੁਸ਼ੀ ਹੈ ਉਹਨਾਂ ਦੇ ਵਿੱਚ ਇਹ ਮਸ਼ੀਨ ਨੂੰ ਦੇਖ ਕੇ, ਕਿਉਂਕਿ ਆਉਣ ਵਾਲੀ ਪਬਲਿਕ ਨੂੰ ਜਿੰਨੀ ਪ੍ਰੋਬਲਮ ਆ ਰਹੀ ਸੀ, ਪਹਿਲਾਂ ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਸੀ। ਜਦੋਂ ਕੋਈ ਕੰਪਲੇਨ ਲਿਖਵਾਉਂਦਾ ਸੀ, ਪਹਿਲਾਂ ਪੌੜੀ ਲੱਭਣੀ ਪੈਂਦੀ ਸੀ, ਫਿਰ ਉਸ ਤੋਂ ਬਾਅਦ ਜਾ ਕੇ ਤੇ ਠੀਕ ਹੁੰਦੀ ਸੀ ਲਾਈਟ। ਤੇ ਹੁਣ ਉਹੀ ਜਿਹੜੀ ਦੁਵਿਧਾ ਪਹਿਲਾਂ ਆ ਰਹੀ ਸੀ, ਉਹ ਸੁਵਿਧਾ ਚੇਂਜ ਹੋ ਗਈ ਹੈ। ਹੁਣ ਜਿਹੜਾ ਕੰਮ ਪਹਿਲਾਂ 1 ਘੰਟੇ 'ਚ ਹੁੰਦਾ ਸੀ, ਹੁਣ ਕੰਮ 5 ਮਿੰਟ 'ਚ ਕੰਪਲੀਟ ਹੋ ਜਾਂਦਾ ਹੈ। ਸੋ ਮੈਂ ਬਲਜੀਤ ਸਿੰਘ ਕਾਜਲੀ, ਮੇਰੇ ਨਾਲ ਕੈਮਰਾਮੈਨ ਰਾਜਵੰਸ਼।